ਤੁਸੀਂ ਕਲਯੁਗ ਦੇ ਪਹਿਰੇ ਦੀ ਗੱਲ ਕਰਦੇ ਹੋ, ਬੜਾ ਹੋਇਆ ਹੋਇਆ ਤੇ ਜਿਹੜੇ ਬਾਣਿਆਂ ਵਾਲੇ ਲੋਕ ਜਾਂ ਜਿਸ ਤਰ੍ਹਾਂ ਜਿਨ੍ਹਾਂ ਦੀਆਂ ਧਾਰਮਿਕ ਬੰਦਿਆਂ ਦੀਆਂ ਡਿਊਟੀਆਂ ਇਹਨਾਂ ਕੰਮਾਂ ਵਾਸਤੇ ਲੱਗਦੀਆਂ।
ਉਹੀ ਤਾਂ ਮੈਂ ਗੱਲ ਕਰਦਾ।
ਮੈਂ ਮੇਰਾ ਮੇਰਾ ਸਵਾਲ ਹੈ ਜੀ ਵੀ ਇੱਕ ਇੱਕ ਜੰਗ ਜਾਂ ਸੰਘਰਸ਼ ਇੱਕ ਅਸੀਂ ਸੱਚਾਈ ਦਾ ਸ਼ੁਰੂ ਹੋਇਆ, ਇਹ ਐਡਵੋਕੇਟ ਸਾਹਿਬ ਨੇ ਬੜੇ ਸੀਨੀਅਰ ਨੇ, ਬੜੇ ਪਰਿਵਾਰ ਨੂੰ ਵੱਡੇ ਨੂੰ ਬਿਲੋਂਗ ਕਰਦੇ ਤੇ ਮੈਂ ਇੱਕ ਪੁਲਿਸ ਅਫਸਰ ਹਾਂ, ਤੇ ਜੇ ਗੱਲ ਕਰੀਏ ਵੀ ਚੰਗਿਆਈ ਦਾ ਜਿਹੜਾ ਜਿਨ੍ਹਾਂ ਦਾ ਬਾਣੇ ਆ, ਜਿਨ੍ਹਾਂ ਦੀਆਂ ਡਿਊਟੀਆਂ, ਉਹ ਲੋਕ ਹੋਰ ਪਾਸੇ ਤੁਰੇ ਹੋਏ ਆ, ਅਸੀਂ ਹੋਰ ਡਿਊਟੀਆਂ ਵਾਲੇ ਬੰਦੇ ਹੈਗੇ ਆ ਜਿਨ੍ਹਾਂ ਦਾ ਕੰਮ ਨਹੀਂ, ਸਾਨੂੰ ਕੁਦਰਤ ਇੱਧਰ ਨੂੰ ਲੈ ਕੇ ਆ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਡਿਊਟੀ ਤਾਂ ਸਾਰਿਆਂ ਦੀ ਇੱਕੋ ਹੀ ਹੈ, ਕੰਮ ਕੋਈ ਕਰੋ, ਇਮਾਨਦਾਰੀ ਨਾਲ ਕੰਮ ਕਰਨਾ।
ਜੀ।
ਜਦ ਲਾਹਾ ਲੈਣ ਤਾਂ ਸਾਰੇ ਆਏ ਨੇ, ਤੁਸੀਂ ਕੰਮ ਕੀ ਕਰਦੇ ਹੋ ਇਹ ਕੋਈ ਮੈਟਰ ਨਹੀਂ, ਲਾਹਾ ਲੈਣ ਤਾਂ ਸਾਰੇ ਆਏ ਹੋਏ ਨੇ ਨਾ, ਤਾਂ ਸਾਰਿਆਂ ਦੀ ਡਿਊਟੀ ਇੱਕੋ ਹੀ ਹੈ। ਉਹਨਾਂ ਨੇ ਠੇਕੇਦਾਰ ਬਣਾ ਲਿਆ ਆਪਣੇ ਆਪ ਨੂੰ ਧਰਮ ਦੇ, ਸਗੋਂ ਉਹਨਾਂ ਤੇ ਡਿਊ ਉਹ ਬਾਉਂਡ ਨੇ ਜ਼ਿਆਦਾ ਆਪਣੇ ਨੂੰ, ਉਹੀ ਉਲਟੇ ਹੋਏ ਹੋਏ ਨੇ, ਉਹਨਾਂ 'ਚ ਕਮੀ ਜ਼ਿਆਦਾ।
ਗੱਲ ਤਾਂ ਇੱਥੇ ਆਉਂਦੀ ਹੈ ਨਾ ਗੱਲ।
ਮੈਂ ਕਿਹਾ ਸੀਗਾ ਇੱਕ ਵੀਡੀਓ 'ਚ ਕਿਹਾ ਹੋਇਆ ਪਈ ਹੈ ਬਈ ਤੁਸੀਂ ਜਿਹੜੇ ਸਾਹਿਤਧਾਰੀਆਂ ਨੂੰ ਕਹਿੰਦੇ ਹੋ ਨਾ ਵੋਟ ਦਾ ਹੱਕ ਨਹੀਂ, ਮੈਨੂੰ ਐਂ ਲੱਗਦਾ ਵੀ ਸਾਹਿਤਧਾਰੀਆਂ ਦੇ ਵਿੱਚ Sikhi ਹੈ ਅੰਦਰ, ਤੁਹਾਡੇ ਨਾ ਅੰਦਰ ਹੈ ਨਾ ਬਾਹਰ ਹੈ।
ਬਿਲਕੁਲ ਠੀਕ ਹੈ, ਮੈਂ ਤਾਂ ਆਪ ਇਸ ਗੱਲ ਨੂੰ ਸਮਝਦਾ ਸੀ ਕਿ
ਬਾਹਰ ਹੈ, ਜਦ ਅੰਦਰ ਨਹੀਂ ਤਾਂ ਬਾਹਰ ਤਾਂ ਫਿਰ ਭੇਖ ਹੈ। ਭੇਖ ਦਾ ਤਾਂ ਖੰਡਨ ਕਰਾਇਆ, ਭੇਖ ਦਿਖਾਇਓ ਜਗਤ ਕੋ ਲੋਗਨ ਕੋ ਵਸਕੀਨ। ਲੋਕਾਂ ਨੂੰ ਸਾਬਤ ਕਰਦਾ ਸੀ ਸਿੱਖਾਂ ਸਾਡੀਆਂ ਵੋਟਾਂ ਚਾਹੀਦੀਆਂ ਨੇ, ਸਾਡਾ ਹੀ ਕਬਜ਼ਾ ਹੋਊ। ਪਰ ਅੱਗੇ ਸਜ਼ਾ ਪਤਾ, ਅੰਤਕਾਲ ਕਾਤੀ ਕਟਿਓ, ਤਲਵਾਰਾਂ ਚੱਲਣਗੀਆਂ ਕੱਟੇ ਜਾਓਗੇ, ਚੱਲਦੀਆਂ ਨੇ। ਅੰਤਕਾਲ ਕਾਤੀ ਕਟਿਓ ਬਾਸ ਨਰਕ ਮੋਲੀ, ਨਰਕ ਤੁਹਾਨੂੰ ਮਿਲਣਾ, ਇਹਨਾਂ ਨੂੰ ਨਹੀਂ ਮਿਲਣਾ ਦੂਜਿਆਂ ਨੂੰ। ਸਜ਼ਾ ਵੀ ਉਹਨਾਂ ਵਾਸਤੇ ਹੀ ਹੈ, ਲਿਖਿਆ ਹੋਇਆ ਸਭ ਕੁਝ ਨਹੀਂ ਮੰਨਦੇ। ਹੁਣ ਨਾ ਮੰਨਣ ਦਾ ਕੀ ਇਲਾਜ ਹੈ? ਅਸਲ 'ਚ ਜਿਹੜੇ ਸੀ ਨਾ ਇਹ ਲੋਕ ਕੌਣ ਨੇ? ਇਹ ਲੋਕ ਉਹ ਨੇ ਜਿਹੜੇ ਵਿਰੋਧੀ ਧੜੇ ਦੇ ਨੇ, ਸੱਚ ਤੇ ਖਿਲਾਫ ਵਾਲੇ ਨੇ, ਜਿਨ੍ਹਾਂ ਨੇ Sikhi ਨੂੰ ਪਨਪਣ ਦੇਣਾ ਹੀ ਨਹੀਂ ਉਹ ਨੇ। ਹੁਣ ਇੱਕ ਪਾਸੇ ਤਾਂ ਉਹ ਨੇ, ਇੱਕ ਪਾਸੇ ਪਰਮੇਸ਼ਰ ਹੈ। ਅਸਲੀ ਆਦਮੀ, ਤੁਸੀਂ ਆਹ ਗੱਲ ਜਿਹੜੀ ਹੈ Gurbani ਦੀ ਸਹੀ ਗੱਲ ਗੁਰਦੁਆਰੇ ਜਾ ਕੇ ਕਰਕੇ ਦਿਖਾਓ, ਜੇ ਤੁਹਾਡੇ ਗੱਲ ਨਾ ਪੈ ਜਾਣ। ਜੇ ਉੱਥੇ ਨਹੀਂ ਗੁਰਦੁਆਰੇ ਕਰਾਂਗੇ ਗੱਲ Guru ਦੀ, ਹੋਰ ਕਿੱਥੇ ਜਾ ਜਾ ਕੇ ਕਰੀਏ? ਸਾਨੂੰ ਤਾਂ ਗੁਰਦੁਆਰੇ ਬਣਾ ਕੇ Sikhi ਦੀ ਗੱਲ ਸਹੀ ਗੱਲ ਕਰਨ ਤੋਂ ਵੀ
ਰੋਕਿਆ
ਰੋਕਿਆ ਹੋਇਆ। ਰੋਕਿਆ ਤਾਂ ਅਸੀਂ ਡਰਦੇ ਨਹੀਂ ਕਰਦੇ ਵੀ ਅਸੀਂ ਲੜਨਾ, ਅਸੀਂ ਤਾਂ ਲੜਾਈ ਹਟਾਉਣ ਖਾਤਰ, ਜੇ ਉੱਥੇ ਲੜਾਈ ਪੈਂਦੀ ਅਸੀਂ ਉੱਥੇ ਜਾਈਏ ਹੀ ਨਾ।
ਗੁਰਦੁਆਰੇ ਜਾਣਾ ਹੀ ਬੰਦ ਕਰਤਾ। ਮੰਦਰਾਂ 'ਚ ਇਹੀ ਹਾਲ ਸੀ। Guru Nanak ਨੇ ਸਮਝਾਇਆ, ਉਹਨਾਂ ਨੇ ਮੰਦਰ ਹੀ ਤਿਆਗਤੇ, ਮੰਦਰ ਹੀ ਤਿਆਗਤੇ, ਮੰਦਰ ਜਾਣਾ। ਹਾਲਾਂਕਿ ਉਹਨਾਂ ਦੇ ਜਿਹੜਾ ਖਾਨਦਾਨ ਹੈ ਪਿਛਲਾ, ਉਹਨਾਂ ਦਾ ਪਿਤਾ ਮੰਦਰਾਂ ਨਾਲ ਅਟੈਚ ਹੈ। ਭਗਤਾਂ ਨੇ ਮੰਦਰ ਤਿਆਗੇ ਕਿਉਂ? ਉੱਥੇ ਤਾਂ ਉਹਦੇ ਭਗਤੀ ਦੇ ਵਿਰੁੱਧ ਖੜੇ ਨੇ। ਉਹ ਤਾਂ ਜਿੱਥੇ ਵਿਰੁੱਧ ਕੰਮ ਹੋ ਰਿਹਾ ਹੈ ਉਹ ਤਾਂ ਤਿਆਗਣੇ ਪੈਣਗੇ। ਉਹੀ ਕੰਮ ਗੁਰਦੁਆਰਿਆਂ 'ਚ ਹੋ ਰਿਹਾ। ਇਸੇ ਕਰਕੇ ਅਕਾਲੀ ਫੂਲਾ ਸਿੰਘ ਨੇ ਵਿਰੋਧ ਕੀਤਾ ਸੀ ਗੁਰਦੁਆਰੇ ਬਣਨ ਦਾ, ਵੀ ਡੁੱਬ ਜਾਓਗੇ ਤੁਸੀਂ। ਪਰ ਬਣਾਏ ਤਾਂ ਉਹਨਾਂ ਨੇ ਜਿਹੜੇ ਪਹਿਲਾਂ ਹੀ ਖਿਲਾਫ ਸੀ, ਦਾਤੂ ਦਾਸੂ ਵਾਲੇ। ਤੁਹਾਨੂੰ ਇਹ ਹਿਸਟਰੀ ਦਾ ਨਹੀਂ ਪਤਾ ਜੋ ਐਕਚੁਅਲ ਗੱਲ ਹੈ, ਸਿੱਖਾਂ ਨੂੰ ਨਹੀਂ ਪਤਾ ਇਸ ਗੱਲ ਦਾ। ਇਹ ਤਾਂ ਬਣਾਏ ਉਹਨਾਂ ਨੇ ਜਿਹੜੇ Guru ਤੋਂ ਵਿਰੁੱਧ ਸੀ। ਧੀਰ ਮੱਲੀਏ ਮੀਣੇ ਮਸੰਦ ਰਾਮ ਰਈਏ, ਉਹਨਾਂ ਨੇ ਬਣਾਏ ਨੇ, ਅਸੀਂ ਤਾਂ ਵਿਰੋਧ 'ਚ ਸੀ। ਫਿਰ ਜ਼ਮੀਨਾਂ ਲਾਈਆਂ, ਕਿਉਂ ਲਾਈਆਂ? ਵੀ ਨਿਹੰਗ ਸਿੰਘਾਂ ਨੂੰ ਕਮਜ਼ੋਰ ਕਰ ਦਈਏ, ਜ਼ਮੀਨਾਂ ਦੇ ਦਈਏ।
ਗੋਲਕ ਨੂੰ ਕਿਵੇਂ ਗਿਣਦੇ ਆ ਜਿਹੜੀ ਗੋਲਕ ਲਾਈ ਗਈ?
ਉਹ ਤਾਂ ਬਾਅਦ ਚ ਲਾਈ ਹੈ, ਪਹਿਲਾਂ ਨਹੀਂ ਹੈ।
ਜੀ, ਇਹੀ ਸੀ। ਹਾਂ ਇਹ
ਪਹਿਲਾਂ ਜਾਇਦਾਦਾਂ ਨੇ ਉਹਨਾਂ ਦੇ ਵੇਲੇ, ਗੋਲਕ ਨਹੀਂ ਹੈ।
ਜੀ।
ਉਹਨਾਂ ਨੂੰ ਜਾਇਦਾਦਾਂ ਦੇਤੀਆਂ ਵੀ ਇਹ ਜਾਇਦਾਦਾਂ ਦੀ ਕਮਾਈ ਦਾ ਲੰਗਰ ਚਲਾਓ, ਯਾਤਰੂਵਾਦ ਆਏ ਦਾ ਵਾਸਤੇ, ਤੇ ਆਪ ਵੀ ਆਪਣਾ ਭਾਈ ਤੁਸੀਂ ਕਰੋ, ਖਾਓ ਪੀਓ, ਜੋ ਪਰਿਵਾਰ ਹੈ, ਲੰਗਰ ਚਲਾਓ। ਧਰਮਸਾਲ ਸੀ ਉਹ, ਉਹਦਾ ਨਾਮ। ਇਹ ਤਾਂ ਆਹ ਗੁਰਦੁਆਰਾ ਐਕਟ ਤੋਂ ਬਾਅਦ ਬਣਾਏ ਨੇ ਇਹਨਾਂ ਨੇ ਇਹ ਗੋਲਕ। ਤਾਂ ਪਹਿਲਾਂ ਹੈ ਹੀ ਨਹੀਂ ਗੋਲਕ,
ਉਹ ਹੀ ਨਾ, ਗੋਲਕ ਨੇ ਹੀ ਬਹੁਤ
ਗੋਲਕ ਤਾਂ ਹੈ ਹੀ ਨਹੀਂ ਪਹਿਲਾਂ।
ਹੋਣੀ ਚਾਹੀਦੀ ਵੀ ਨਹੀਂ,
ਉਹ ਗੱਲ ਅਲੱਗ ਹੈ। ਉਹ ਤਾਂ ਹੁਣ ਜਿਹੜਾ ਹੁਣ ਦੇਖਣ ਵਾਲਾ ਸਵਾਲ ਹੈ, ਗੋਲਕ ਚਾਹੀਦੀ ਨਹੀਂ ਚਾਹੀਦੀ।
ਵਪਾਰ ਬਣ ਗਿਆ ਨਾ ਉਹਦੇ ਕਰਕੇ।
ਕਮਜ਼ੋਰੀ ਆਉਣੀ ਹੁੰਦੀ ਹੈ ਇਹ ਵੀ ਤਿਆਗ ਜਿਹੜੀ ਚੀਜ਼ ਦਾ ਸੀ ਮਾਇਆ ਦਾ ਕਰਨਾ। ਸੱਚ ਸਰਬ ਸ਼ਕਤੀਮਾਨ ਹੈ, ਸਰਬ ਸਾਰੀ ਸ੍ਰਿਸ਼ਟੀ ਸੱਚ ਦੇ ਆਸਰੇ ਖੜੀ ਹੈ। ਹੁਣ ਇਹ ਸੱਚ ਨੂੰ ਝੂਠ ਦੀ ਥੰਮੀ ਨਾਲ ਕਢਾਉਣਾ ਚਾਹੁੰਦੇ ਨੇ। ਕੀ ਸੱਚ ਦੇ ਪ੍ਰਚਾਰ ਵਾਸਤੇ ਝੂਠੀ ਮਾਇਆ ਦੀ ਲੋੜ ਹੈ? ਜੇ ਝੂਠ ਦੇ ਆਸਰੇ ਸੱਚ ਨੂੰ ਪ੍ਰਚਾਰੋਗੇ, ਉਹ ਸੱਚ ਨਹੀਂ ਹੋ ਸਕਦਾ। ਪਹਿਲਾਂ ਤਾਂ ਝੂਠ ਨੇ ਸੱਚ ਪ੍ਰਚਾਰਨਾ ਨਹੀਂ। ਜੇ ਝੂਠ ਸੱਚ ਪ੍ਰਚਾਰੂ, ਪਹਿਲਾਂ ਝੂਠ ਹੀ ਮਰੂ ਆਪ, ਉਹਦੀ ਮੌਤ ਹੈ। ਇਸ ਕਰਕੇ ਮੰਦਰਾਂ 'ਚ, ਗੁਰਦੁਆਰਿਆਂ 'ਚ, ਇਹਨਾਂ ਮਸੀਤਾਂ ਦੇ ਵਿੱਚੋਂ ਨਾ ਕਦੇ ਕੋਈ ਭਗਤੀ ਲਹਿਰ ਉੱਠੀ ਹੈ, ਨਾ ਉੱਠਣੀ ਹੈ, ਨਾ ਪੈਦਾ ਹੋਣੀ ਹੈ। ਇਹ ਤਾਂ ਘਰਾਂ 'ਚੋਂ ਪੈਦਾ ਹੁੰਦੀ ਹੁੰਦੀ ਹੈ। ਇਹ ਤਾਂ ਪਰਮੇਸ਼ਰ ਹੀ ਕਰਦਾ, ਉਹ ਕਰਦਾ। ਹਰ ਜੁਗ ਜੁਗ ਭਗਤ ਉਪਾਇਆ, ਪਰਮੇਸ਼ਰ ਪੈਦਾ ਕਰਦਾ। ਜਦ ਨਹੀਂ ਕੋਈ ਵਾਹ ਚੱਲਦੀ ਫਿਰ ਉਹ ਕਰ ਦਿੰਦਾ ਪੈਦਾ। ਸਰਵ ਸ਼ਕਤੀਮਾਨ ਹੈ। ਹੁਣ ਉਹਦੀ ਕਲਾ ਵਰਤ ਰਹੀ ਹੈ, ਜੋ ਕੁਝ ਹੋ ਰਿਹਾ ਹੈ, ਆਪਾਂ ਨਹੀਂ ਕਰ ਰਹੇ ਕੁਝ ਵੀ।
ਕਿਉਂਕਿ ਜਬ ਲਗ ਜਾਣੇ ਮੈਂ ਕੁਝ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਉਹ ਕਰ ਰਿਹਾ, ਅਸੀਂ ਤਾਂ ਮੋਹਰੇ ਹਾਂ ਲੱਕੜ ਦੇ ਜਾਂ ਪਲਾਸਟਿਕ ਦੇ ਕਹਿ ਲਓ, ਸਤਰੰਜ ਦੇ ਹੁੰਦੇ ਨੇ, ਉਹ ਚੱਕ ਕੇ ਇੱਥੇ ਰੱਖ ਦਿੰਦਾ, ਸਾਨੂੰ ਕਹਿੰਦਾ ਵੀ ਤੂੰ ਉੱਥੇ ਚਲਾ ਜਾ, ਤੂੰ ਉੱਥੇ ਚਲਾ ਜਾ, ਤੂੰ ਆਹ ਕਰ, ਤੂੰ ਉਹ ਕਰ, ਤੂੰ ਉਹ ਕਰ, ਤੂੰ ਉਹ ਕਰ। ਕੋਈ ਹੋਰੇ ਚਲਾ ਰਿਹਾ ਆਪਾਂ ਨੂੰ, ਆਪਾਂ ਚੱਲ ਦੀਦਾ ਲੋਕਾਂ ਨੂੰ ਆਪਾਂ ਚੱਲਦੇ, ਉਹ ਆਪਣੇ ਸਿਰ ਵਰਿਆਈ ਨਹੀਂ ਲੈਂਦਾ। ਤਾਂ ਸੁਭਾ ਲੱਗਾ ਆਪਣੇ ਸਿਰ ਵਰਿਆਈ ਨਹੀਂ ਲੈਂਦਾ। ਆਪਾਂ ਵੀ ਕਹਿੰਦੇ ਨਾਲ ਲਿਖਿਆ ਜੰਮਣ ਮਰਨਾ ਹੁਕਮ, ਹੁਕਮ ਉਹਦੇ ਨਾਲ ਹੋ ਰਿਹਾ, ਕਰਨ ਵਾਲੇ ਹੋਰ ਕੋਈ ਨਹੀਂ ਹੁੰਦਾ। ਇਹ ਐਸੀ ਖੇਡ ਹੈ, ਬੜੀ ਔਖੀ ਸਮਝ ਆਉਂਦੀ ਹੈ। ਜਿਹਦੇ ਸਮਝ ਆਉਂਦੀ ਹੈ ਫਿਰ ਚੁੱਪ ਕਰ ਜਾਂਦਾ, ਫਿਰ ਉਹ ਚੁੱਪੇ ਕਰ ਜਾਂਦਾ। ਬਈ ਹੁਣ ਕਿਹਨੂੰ ਕਹਾਂ, ਕੀ ਕਹਾਂ, ਕਹਿ, ਕਿਉਂਕਿ ਪ੍ਰਗਟ ਤੌਰ ਤੇ ਕੋਈ ਹੋਰ ਚੀਜ਼ ਹੈ, ਐਕਚੁਅਲ ਗੁਪਤ ਗੁਪਤ ਚੀਜ਼ ਕੋਈ ਹੋਰ ਹੈ। ਉਹ ਜਿਹੜਾ ਗੁਪਤ ਅੱਖਾਂ ਨੂੰ ਨਹੀਂ ਦੀਂਦਾ, ਜਿਹੜਾ ਅੱਖਾਂ ਨੂੰ ਦੀਂਦਾ ਉਹ ਕਰਦਾ ਨਹੀਂ, ਜਿਹੜਾ ਅੱਖਾਂ ਨੂੰ ਦੀਂਦਾ ਕਰਦਾ ਨਹੀਂ, ਜਿਹੜਾ ਕਰਦਾ ਉਹ ਦੀਂਦਾ ਨਹੀਂ। ਹੁਣ ਉੱਥੇ ਚੁੱਪ ਨਹੀਂ ਕਰੂ ਤਾਂ ਕੀ ਕਰੂ?
ਸ਼ਬਦਾਂ 'ਚ ਨਹੀਂ ਆਉਂਦਾ।
ਬਾਅਦ ਫਿਰ ਚੁੱਪੇ ਹੋ ਜਾਂਦਾ। ਉਹ ਕਹਿੰਦਾ ਬਸ ਕਰਤੇ ਕਿਵੇਂ ਤੇ ਕਰਤਾ ਜਾਣਾ, ਕਹਿ ਜਾਣਾ ਗੁਰਸੂਰਾ। ਇਹ ਖੇਡ ਬੜੀ ਹੈ। ਹਾਂ।